ਸ਼੍ਰੋਮਣੀ ਨਾਲ ਸ਼੍ਰੋਮਣੀ ਕਾਲੀਦਲ ਦੀ ਕੀ ਕੋਈ ਚਰਚਾ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਉਂਕਿ ਪਿੱਛੇ ਲੰਮੇ ਸਮੇਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਨਵੀਆਂ ਵੋਟਾਂ ਦੀ ਜਿਹੜੀ ਉਹ ਰਜਿਸਟ੍ਰੇਸ਼ਨ ਜਿਹੜੇ ਸਾਡੇ ਚੀਫ ਇਲੈਕਸ਼ਨ ਕਮਿਸ਼ਨ ਹੈ ਆਪਣੇ ਗੁਰਦੁਆਰਾ ਸਾਹਿਬ ਦੇ ਜਸਟਿਸ ਸਾਰੋਂ ਸਾਹਿਬ ਵੱਲੋਂ ਇਹ ਹੁਕਮ ਕੀਤਾ ਗਿਆ ਸੀ ਅਸੀਂ ਉਦੋਂ ਵੀ ਕਿਹਾ ਸੀ ਕਿ ਜਿਹੜੀਆਂ ਤੁਸੀਂ ਸ਼ਰਤਾਂ ਰੱਖੀਆਂ ਇਹ ਬਹੁਤ ਸ਼ਰਤਾਂ ਸਾਖਤ ਆ ਉਹਦੇ ਵਿੱਚ ਕੈਂਡੀਡੇਟ ਜਿਹਨੇ VOTER ਬਣਾਉਣਾ ਉਹਦੀ ਫੋਟੋ ਨਾਲ ਉਹਦਾ ਆਧਾਰ ਕਾਰਡ ਤੇ ਨਾਲ ਆਪ ਜਾ ਕੇ ਉਹ VLO ਦੇ ਕੋਲ ਫਾਰਮ ਜਮਾ ਕਰਾਵੇ ਅਸੀਂ ਤਾਦਵੀ ਰਿਪრეਜੈਂਟੇਸ਼ਨ ਬਹੁਤ ਦਿੱਤੀਆਂ ਕਿ ਇਹਦਾ ਤਰੀਕਾ ਜਿਹੜਾ ਆ ਫੋਟੋ ਦੇਣ ਲੱਗਾ ਕਈ ਵਾਰੀ ਬੇਟੀਆਂ ਦੀਆਂ ਮਾਵਾਂ ਦੀਆਂ ਹੁੰਦੀਆਂ ਉਹ ਗਰੇਜ ਕਰਦੇ ਆ ਪਰ ਨਹੀਂ ਮੰਨੀ ਗਈ ਆਲਟੀਮੇਟਲੀ ਜਿਹੜੀ ਰਜਿਸਟ੍ਰੇਸ਼ਨ ਸੀ ਵੋਟਾਂ ਦੀ ਉਹ ਬਹੁਤ ਥੋੜੀ ਹੋਈ ਉਦੋਂ ਬਾਅਦ ਸਮਾਂ ਬਣਦਾ ਗਿਆ ਬਣਦਾ ਗਿਆ ਆ ਹੁਣ ਅਖੀਰ ਦੇ ਵਿੱਚ ਆ ਕੇ ਵੀਐਲਓਸ ਨੂੰ ਹਦਾਇਤ ਕੀਤੀ ਗਈ ਮੌਜੂਦਾ ਸਰਕਾਰ ਵੱਲੋਂ ਕਿ ਤੁਸੀਂ ਇੱਕ ਜੱਕ ਮੋਸਤ ਜੱਕੇ ਜਿਹੜੀਆਂ ਤੁਹਾਡੇ ਕੋਲ ਐਮਐਲਏ ਕੌਨਸਟਿਟੂਐਂਸੀਆਂ ਦੀਆਂ ਵੋਟਾਂ ਆਪਣੇ ਹੈਗੀਆਂ ਲਿਸਟਾਂ ਉਹਨਾਂ ਦੇ ਵਿੱਚੋਂ ਧੜਾ ਧੜਾ ਨਾਂ ਭਰ ਦਿੱਤੇ ਗਏ ਹੁਣ ਜਿਸ ਲਈ ਲਿਸਟਾਂ ਫਾਈਨਲ ਸਟੇਜ ਤੇ ਛਪਣੀਆਂ ਸੀ ਇਤਰਾਜ਼ ਲੱਗਣੇ ਸੀ ਤੇ ਬਹੁਤ ਸਾਰਿਆਂ ਹਲਕਿਆਂ ਦੇ ਵਿੱਚੋਂ ਜੇ ਪਿੰਡ 800 ਵੋਟ ਆ ਤੇ ਉਹ 200 ਵੋਟ ਦੀ ਡਬਲਿੰਗ ਕਰ ਦਿੱਤੀ ਗਈ। ਦੂਸਰੇ ਜਿਹੜੇ ਕੋਈ ਸਿੱਖ ਵੀ ਨਹੀਂ ਗੇ ਆਪਣੇ ਆਪ ਨੂੰ ਕਲੇਮ ਕਰਦੇ ਉਹਨਾਂ ਦਾ ਵੀ ਨਾਮ ਲਿਸਟਾਂ ਚ ਪਾਇਆ ਗਿਆ। ਇਸੇ ਤਰ੍ਹਾਂ ਫੋਟੋ ਦਾ ਕੋਈ ਪ੍ਰੋਵੀਜ਼ਨ ਨਹੀਂ ਰੱਖਿਆ ਗਿਆ। ਸੋ ਅੱਜ ਇਹ ਬੈਠ ਕੇ ਸਾਰਾ ਮਲਾਂਕਣ ਕੀਤਾ ਗਿਆ ਤੇ ਕੱਲ ਨੂੰ ਜਸਟਿਸ ਹਾਰੋਂ ਸਾਹਿਬ ਜਿਹੜੇ ਚੀਫ ਇਲੈਕਸ਼ਨ ਕਮਿਸ਼ਨ ਆਪਣੇ 6 ਕਰੋੜ ਦਾ ਐਕਟ ਤਹਿਤ ਜਿਹੜੇ ਉਹਨਾਂ ਨੂੰ ਕੱਲ ਨੂੰ 11:30 ਵਜੇ ਅਸੀਂ ਮਿਲ ਕੇ ਇਹ ਸਾਰੀਆਂ ਜਿਹੜੀਆਂ ਸ਼ਿਕਾਇਤਾਂ ਆ ਮੈਂਬਰ ਸਾਹਿਬਾਨਾਂ ਨੇ ਅੱਜ ਆਪਣੇ ਆਪਣੇ ਹਲਕਿਆਂ ਦੇ ਵਿੱਚ ਜਿਹੜੇ ਉੱਥੇ ਉਹਨਾਂ ਦੇ ਆਰੋ ਨਿਯੁਕਤ ਕੀਤੇ ਉਹਨਾਂ ਨੂੰ ਵੀ ਦਿੱਤੀਆਂ ਤੇ ਉਹਨਾਂ ਦੇ ਵਿੱਚ ਧਿਆਨ ਵਿੱਚ ਵੀ ਲਿਆਵਾਂਗੇ ਕਿਉਂਕਿ 24 ਤਰੀਕ ਇਤਰਾਜ਼ਾਂ ਦੀ ਨਹੀਂ ਉਹ ਲਾਸਟ ਰੱਖੀ ਆ ਤੇ 24 ਤਰੀਕ ਤੱਕ ਕਿਉਂਕਿ 1 ਟੂ 1 ਜਿਹੜੇ ਇਤਰਾਜ਼ ਦੇਣੇ ਬੜੇ ਔਖੇ ਹੁੰਦੇ ਆ ਜੇ ਕਦੇ ਹਲਕੇ 'ਚ 200 ਵੋਟ ਕਰਾਉਣੀ ਤੇ 200 ਬੰਦਾ ਉੱਥੇ ਇਤਰਾਜ਼ ਲਾਊਗਾ ਸੋ ਇਹ ਸਾਰੇ ਪਚੀਦਾ ਜਿਹੜੇ ਮਸਲੇ ਸੀ ਉਹ ਅੱਜ ਸਾਰੇ ਡਿਸਕਸ ਕੀਤੇ ਆ ਤੇ ਸਾਰੇ ਮੈਂਬਰ ਸਹਿਬਾਨਾਂ ਨੇ ਆਪਣੇ ਆਪਣੇ ਹਲਕੇ ਦੀਆਂ ਵੋਟਾਂ ਵੀ ਲਈਆਂ ਆ ভোটার ਲਿਸਟ ਚ ਲਈਆਂ ਤੇ ਉਹਦੇ ਉੱਤੇ ਜਿਹੜੇ ਇਤਰਾਜ਼ ਆ ਉਹ ਸਾਰੇ ਉਹ ਨਹੀਂ ਦਿੱਤੇ ਵੀ ਆ ਤੇ ਅਸੀਂ ਕੱਲ ਨੂੰ ਇਲੈਕਸ਼ਨ ਕਮਿਸ਼ਨ ਸਾਹਿਬ ਨੂੰ ਕੱਲ ਨੂੰ ਆਪਣੇ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਹੋਣਗੇ ਮੈਂ ਹੋਊਂਗਾ ਭੁੰਦਰ ਸਾਹਿਬ ਹੋਣਗੇ ਸਾਡੇ ਹੋਰ ਇੱਕ ਤੋਂ ਸੀਨੀਅਰ ਸਾਥੀ ਜਿਹੜੇ ਉੱਥੇ ਜਾਣ ਕੇ ਸਾਡੇ 11:00 ਵਜੇ ਦੇਖੋ ਬਹੁਤਿਆਂ ਹਲਕਿਆਂ ਦੇ ਵਿੱਚ ਆ ਹੁਣ ਜਿੱਦਾਂ ਆ ਫਾਜ਼ਿਲਕਾ ਬੂਰ ਵਾਲੇ ਪਾਸੇ ਦੀਆਂ ਸੀ ਜੇ 200 800 ਵੋਟ ਆ 800 ਦੇ ਵਿੱਚ 200 ਵੋਟ ਡਬਲਿੰਗ ਕੀਤੀ ਗਈ ਆ ਉਹ ਵੋਟਾਂ ਮੰਨ ਲਓ ਜੇ ਬੋਰਡ 600 ਆ ਤੇ 800 ਕਰ ਦਿੱਤੀ ਗਈ ਇਦਾਂ ਹੀ ਬਹੁਤ ਸਾਰੀਆਂ ਵੋਟਾਂ ਵੋਟਾਂ ਜਿਹੜੀਆਂ ਆ ਉਹਨਾਂ ਦੇ ਕਿਉਂਕਿ ਫੋਟੋ ਨਹੀਂ ਲੱਗੀਆਂ ਆ ਉਹ ਅਦਰ than 6 ਆ ਉਹ ਲਿਸਟ ਮੁਤਾਬਕ ਸਾਨੂੰ ਲੱਗਦੀਆਂ ਵੀ ਇਹ ਵੋਟਾਂ ਜਿਹੜੀਆਂ ਕਿ ਫਾਰਮ ਜਾਂ ਐਫੀਡੈਵਿਟ ਆਪਾਂ ਭਰਦੇ ਆ ਇਹ ਗਲਤ ਭਰੇਗਾ ਉਹ ਇਦਾਂ ਦੀਆਂ ਸਾਰੀਆਂ ਬਹੁਤ ਸਾਰੀਆਂ ਹੈਗੀਆਂ ਕਈਆਂ ਹਲਕਿਆਂ 'ਚ ਤਾਂ 7-7 8-8000 ਵੋਟ ਵੀ ਸਾਡੇ ਕੌਰ ਸਿੰਘ ਮੈਂਬਰ ਆ ਉਹਦੇ ਹਲਕੇ 8000 ਵੋਟ ਜਿਹੜੀ ਉਹ ਡਬਲਿੰਗ ਵਾਲੀ ਨਿਕਲੀ ਹੈ ਸੋ ਇਦਾਂ ਦੇ ਬਹੁਤ ਸਾਰੇ ਉਤਰਾਜ ਆ। ਸਭ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਮੁਹਿੰਮ ਚੱਲ ਰਹੀ ਹੈ। ਪਰ ਅਕਾਲਪੁਰ ਸਾਹਿਬ ਲੋਕ ਇਹ ਉਧਰ ਇਹ ਇਹ ਉਧਰ ਉਹਨਾਂ ਦਾ